ਲੈ ਵੀ ਮਿੱਤਰੋ, ਆਪਣੇ ਚੈਨਲ ਤੇ ਹੈਗਾ ਤੁਹਾਡਾ ਸਵਾਗਤ। ਤਰੀਕ ਹੈਗੀ ਹੈ ਜੀ 20 ਨਵੰਬਰ, 20 ਨਵੰਬਰ 2024। ਆਪਣੀ ਸੈਰ ਦਾ ਹੋਇਆ ਐਂਡ। ਤੇ ਮਿੱਤਰੋ, ਟਾਈਮ ਹੈਗਾ ਲਗਭਗ ਜੀ 6:45 ਦਾ, ਕਿਉਂਕਿ ਠੰਡ ਪੈਣੀ ਹੋ ਗਈ ਹੈ ਸਟਾਰਟ। ਮੂਹਰੇ ਆਵੇਗਾ ਦਸੰਬਰ ਦਾ ਮਹੀਨਾ। ਭਰਾ ਦੀ ਸਬਜ਼ੀ ਛੋਲੇ ਉਗਰ ਆਏ ਨੇ ਤੇ ਬਰਸੀਨਾਂ ਬਾੜੀਆਂ ਵਗੈਰਾ ਹੋ ਗਈਆਂ ਨੇ ਕਾਮਯਾਬ। ਸਿਆਲ ਵਾਲੀ ਸਬਜ਼ੀ, ਕਰੇਲੇ ਬਾਈ ਨੇ ਬਾੜ ਦੇ ਉੱਤੇ ਚੜ੍ਹਾਏ ਹੋਏ ਨੇ। ਤੇ ਮਿੱਤਰੋ, ਸੈਰ ਦਾ ਹੋ ਗਿਆ ਐਂਡ, ਕਿਉਂਕਿ ਹੁਣ ਆਪਾਂ ਪਹਿਲਾਂ ਤਾਂ ਆਪਾਂ ਜਾਂਦੇ ਹੁੰਦੇ ਸੀ 5 ਕੁ ਵਜੇ ਸੈਰ ਤੇ, ਤੇ ਹੁਣ ਆਪਾਂ ਜਾਂਦੇ ਹੁੰਦੇ ਆ ਲਗਭਗ 5:30, 6:30 ਜਿਹੜਾ ਸੈਰ ਆਪਾਂ ਆਪਣੀ ਕੰਪਲੀਟ ਕਰ ਦਿੰਦੇ ਆ। ਤੇ ਮਿੱਤਰੋ, ਇਹਦੇ ਬਾਅਦ ਆਪਾਂ ਨੂੰ ਜੋ ਟਾਈਮ ਲੱਗਦਾ ਤਾਂ ਵੀਡੀਓ ਆਪਾਂ ਵੀ ਸ਼ੂਟ ਕਰਦੇ ਆ। ਚੈਨਲ ਤੇ ਬੜਾ ਪਿਆਰ ਮਿਲ ਰਿਹਾ ਭਰਾਵਾਂ ਦਾ, ਜਿਹਦਾ ਕਰਕੇ ਦਿਲੋਂ ਹੈਗਾ ਸਾਰਿਆਂ ਦਾ ਧੰਨਵਾਦ। ਉਹਨਾਂ ਦਾ ਸ਼ੁਕਰੀਏ ਵਾਸਤੇ ਸ਼ਬਦ ਆਪਾਂ ਨੂੰ ਸਵੇਰੇ ਸਵੇਰੇ ਨਹੀਂ ਲੱਭ ਰਹੇ, ਜਿਹੜੇ ਆਪਾਂ ਨੂੰ ਇੰਨਾ ਚੈਨਲ ਦੇ ਉੱਤੇ ਪਿਆਰ ਦੇ ਰਹੇ ਨੇ। ਆਪਣੀ ਵੀਡੀਓ ਸੁੱਕੀ ਕਣਕ ਤੇ ਜਿਹੜੀ ਪਾਈ ਸੀ ਮਿੱਤਰੋ, ਬੜਾ ਪਿਆਰ ਮਿਲ ਰਿਹਾ ਹੈ ਤੇ ਸਬਸਕ੍ਰਾਈਬ ਵੀ ਲਗਾਤਾਰ ਵੱਡੇ ਵੱਡੇ ਪੱਧਰ ਤੇ ਹੋ ਰਹੀ ਹੈ। ਅੱਗੇ ਆਪਾਂ ਇਹ ਬਰਸੀਨ ਹੈਗੀ ਆ ਭਰਾਵਾਂ ਦੀ, ਅੱਗੇ ਆਪਣੀ ਬਰਸੀਨ ਜਵੀ ਦਿਖਾਵਾਂਗੇ, ਜਿਹਨੂੰ ਆਪਾਂ ਪਾਣੀ ਵੀ ਲਾਵਾਂਗੇ ਅੱਜ, ਕਿਉਂਕਿ ਕਣਕ ਹਰੀਆਂ ਹੋਣ ਦੇ ਬਿਲਕੁਲ ਲਵੇ ਨੇ। ਕੁਝ ਕਣਕਾਂ ਦੀ ਕੋਰ ਵੀ ਭੰਨੀ ਜਾ ਚੁੱਕੀ ਹੈ, ਕਿਉਂਕਿ ਜਦੋਂ ਆਪਾਂ ਮੌੜ ਵਾਲੀ ਸਾਈਡ ਜਾਵਾਂਗੇ ਤੇ ਉੱਥੇ ਕਣਕਾਂ ਦੀ ਜਿਹੜੀ ਕੋਰ ਆ ਉਹ ਭੰਨੀ ਜਾ ਰਹੀ ਹੈ। ਤੇ ਆਪਾਂ ਵੀ ਮਿੱਤਰੋ ਹੁਣ ਖੇਤੀ ਛੱਡੀ ਨੂੰ ਹੋ ਗਏ ਨੇ 6-7 ਸਾਲ। ਜਦੋਂ ਆਪਾਂ ਖੇਤੀ ਕਰਦੇ ਹੁੰਦੇ ਸੀ ਤਾਂ 5 ਮੱਘਰ ਨੂੰ ਜਾਂ 4 ਮੱਘਰ ਨੂੰ ਕੋਰ ਕਣਕ ਦੀ ਭੰਨ ਦਿੰਦੇ ਸੀ। ਤੋਕੀ ਕਣਕਾਂ ਨੇ ਹੈਗੀਆਂ ਨੇ ਲੇਟ, ਪੂਰਾ ਮਹੀਨਾ ਕਣਕਾਂ ਬੀਜਣ ਦੇ ਵਿੱਚ ਲੇਟ ਨੇ, ਕਿਉਂਕਿ ਜਿਹੜੀਆਂ ਪਰਾਲੀ ਵਾਲੀਆਂ ਮਸ਼ੀਨਾਂ ਨੇ ਆਪਣੀਆਂ ਹਜੇ ਵੀ ਚੱਲ ਰਹੀਆਂ ਨੇ, ਕਿਉਂਕਿ ਕੁਝ ਮੇਰੇ ਪਿੰਡ 'ਚ ਵੀ ਹਜੇ ਪਰਾਲੀ ਦਾ ਕੰਮ ਚੱਲ ਰਿਹਾ, 39 ਚੱਲ ਰਿਹਾ, ਮੂਸੇ ਚੱਲ ਰਿਹਾ ਹੈ, ਬਣਾ ਵਾਲੀ ਚੱਲ ਰਿਹਾ ਤੇ ਬਹਿਣੀ ਵਾਲੀ ਚੱਲ ਰਿਹਾ। ਮਸ਼ੀਨਾਂ ਆਪਣੀਆਂ ਚੱਲ ਰਹੀਆਂ ਨੇ ਲਗਾਤਾਰ ਤਿੰਨੇ ਹਜੇ ਪਰਾਲੀ ਵਾਲੀਆਂ। ਅੱਗੇ ਆਇਆ ਜੀ ਆਪਣਾ ਖੇਤ। ਇੱਕ ਕਿਆਰਾ ਆਪਾਂ ਪਛੇਤੇ ਹਰੇ ਵਾਸਤੇ ਤਿਆਰ ਕੀਤਾ ਹੈ ਰਾਤ ਸ਼ਾਹਬਾਜ਼ ਨੇ, ਤੇ ਦੂਜਾ ਆਪਣਾ ਹਰਾ ਹੋ ਗਿਆ ਵੱਡਾ ਵੱਡਾ ਜਵੀ ਤੇ ਬਰਸੀਨ, ਜਿਹਨੂੰ ਆਪਾਂ ਅੱਜ ਲਾਵਾਂਗੇ ਪਾਣੀ। ਲਾਈਟ ਥੋੜ੍ਹੀ ਜਿਹੀ ਲੇਟ ਹੈ। ਤਾਰ ਰਾਤ ਸ਼ਾਹਬਾਜ਼ ਨੇ ਬੰਨ੍ਹ ਦਿੱਤੀ ਸੀ, ਕਿਉਂਕਿ ਪਸ਼ੂ ਵੈਸੇ ਤਾਂ ਰਾਖੀ ਰੱਖੀ ਹੋਈ ਹੈ, ਪਰ ਪਸ਼ੂ ਫਿਰ ਵੀ ਹੈਗੇ ਨੇ। ਇੱਕ ਦੋ ਪਸ਼ੂ ਆਉਂਦੇ ਨੇ ਜਿਹੜੇ ਹਰੇ ਵਿੱਚ ਆਉਣ ਦਾ ਡਰ ਰਾਤ ਨੂੰ ਰਹਿੰਦਾ ਹੈ। ਇਹ ਆ ਗਈ ਮਿੱਤਰੋ ਜਵੀ ਆਪਣੀ ਤੇ ਬਰਸੀਨ, ਜਿਹੜੀ ਕਿ ਇਸ ਪਾਣੀ ਨਾਲ ਸ਼ਾਇਦ ਵਾਢੇ ਦੇ ਲਵੇ ਲੱਗ ਜਾਵੇਗੀ। ਤੇ ਮੱਕ ਦਾ ਆਪਣਾ ਵਾਢਾ ਹਜੇ ਵੀ ਚੱਲਦਾ ਹੈ, ਕਿਉਂਕਿ ਉਧਰ ਸ਼ਾਹਬਾਜ਼ ਨੇ ਕੁਛ ਬਾਜਰਾ ਬੀਜਿਆ ਹੋਇਆ ਸੀ ਤੇ ਆਪਾਂ ਮੱਕ ਕਾਕੇ ਭਰਾ ਕੋਲੋਂ ਲਿਆਉਂਦੇ ਹੁੰਦੇ ਹਾਂ, ਕਿਉਂਕਿ ਉਹਨੇ ਕਣਕ ਦੀ ਅੱਗੇ ਤਿਆਰੀ ਕਰਨੀ, ਉਹਦਾ ਝੋਨਾ ਖਰਾਬ ਹੋਣ ਦਾ ਕਰਕੇ ਉਹਨੇ ਕਿੱਲਾ ਕੁ ਮੱਕ ਦਾ ਬੀਜਤਾ ਸੀ। ਆਪਣੀ ਸਬਜ਼ੀ ਪਾਲਕ, ਮੇਥੇ, ਉਧਰ ਭਰਾ ਜਾ ਰਹੇ ਨੇ, ਸੈਰ ਕਰਕੇ ਆਏ ਨੇ ਦੂਜੇ ਆਪਣੇ ਅਮਰੀਕ ਸਿੰਘ। ਤੇ ਮਿੱਤਰੋ, ਆਪਾਂ ਇੱਕ ਵਾੜੀ ਹੋਰ ਵੀ ਤਿਆਰ ਕੀਤੀ ਹੈ, ਜਿਹੜੀ ਆਪਾਂ ਘਰੇ ਟੂਟੀ ਦੇ ਪਾਣੀ ਤੇ ਲਾਈ ਹੈ। ਇਹ ਥੋੜ੍ਹੀ ਜਿਹੀ ਆਪਣੀ ਅਗੇਤੀ ਕਿਆਰੀ ਹੈ, ਅਗੇਤਾ ਹਰਾ ਹੈ ਤੇ ਕੁਛ ਆਪਾਂ ਪਛੇਤਾ ਹਰਾ ਇਸ ਕਿਆਰੇ ਦੇ ਵਿੱਚ, ਕਿਉਂਕਿ ਦੋ ਤਿੰਨ ਸ਼ਿਫਟਾਂ ਦੇ ਵਿੱਚ ਹਰਾ ਬੀਜਾਂਗੇ ਤਾਂ ਆਪਾਂ ਨੂੰ ਪੱਕਣ ਦੀ ਸਮੱਸਿਆ ਨਹੀਂ ਆਵੇਗੀ। ਇਹ ਕੱਲ੍ਹ ਕਰੀ ਹੈ ਗੁਰਜੀਤ ਭਰਾ ਨੇ ਆਪਣੀ ਸਰੋਂ ਦੀ ਬਿਜਾਈ, ਪੌਣੀ ਕੁ ਕਨਾਲ ਥਾਂ ਦੀ ਸੀ, ਕਨਾਲ ਕੁ। ਤੇ ਅੱਗੇ ਬੀਜੇ ਨੇ ਮਿੱਤਰੋ ਆਪਾਂ ਛੋਲੇ। ਕਹਿੰਦੇ ਜਿੰਨੀ ਕੁ ਵੀ ਘਰ ਦੀ ਚੀਜ਼ ਤਿਆਰ ਹੋ ਜਾਵੇ ਤੇ ਉਹਦਾ ਡਰ ਵੀ ਮਿੱਤਰੋ ਕੋਈ ਨਹੀਂ, ਕਿਉਂਕਿ ਚੀਜ਼ਾਂ ਬੜੀਆਂ ਮਿਲਾਵਟੀ ਆਉਣ ਲੱਗ ਗਈਆਂ ਨੇ। ਇਹ ਹੈਗੇ ਨੇ ਛੋਲੇ ਆਪਣੇ ਹਰੇ ਨਹੀਂ ਹੋਏ, ਹਫ਼ਤਾ ਕੁ ਹੋਇਆ ਬੀਜਾਂ ਨੂੰ ਹੋਇਆ। ਤੇ ਕੁਛ ਭਰਾਵਾਂ ਨੇ ਛੋਲੇ ਹਰੇ ਵੀ ਕਰ ਰਹੇ ਨੇ, ਜਿਹੜੇ ਹਿੰਮਤੀ ਭਰਾ ਨੇ ਆਪਾਂ ਤੋਂ ਜ਼ਿਆਦੇ, ਹਨਾ, ਕਿਉਂਕਿ ਸਬਜ਼ੀ ਹੋਈ ਤੇ ਮਿੱਤਰੋ ਹਰਾ ਹੋਇਆ, ਹਿੰਮਤ ਦੀ ਗੱਲ ਹੈ। ਜਿਹੜਾ ਬੰਦਾ ਹਿੰਮਤ ਕਰ ਗਿਆ ਤੇ ਹਰਾ ਉਹ ਸਾਲ ਭਰ ਨਹੀਂ ਮੁੱਕਣ ਦਿੰਦਾ, ਕਿਉਂਕਿ ਪਾਣੀ ਦੇ ਸਾਧਨ ਹੁਣ ਬੜੇ ਹੋ ਗਏ ਨੇ, ਕੱਸੀਆਂ ਦੇ ਪਾਣੀ ਬੜੇ ਹੋ ਗਏ ਨੇ ਤੇ ਮੋਟਰਾਂ ਦੇ ਪਾਣੀ ਦੀ ਵੀ ਬੜੀ ਆਮੀ ਹੋ ਗਈ ਹੈ। ਇੱਧਰ ਸਰੋਂ, ਅੱਗੇ ਆਪਣਾ ਹਰਾ, ਲਾਈਟ ਆਵੇਗੀ 10-20 ਮਿੰਟ ਤੱਕ, ਫਿਰ ਆਪਾਂ ਹਰੇ ਨੂੰ ਰਵਾਵਾਂਗੇ। ਅੱਜ ਲੱਗੇਗਾ ਹਰੇ ਨੂੰ ਤੀਜਾ ਪਾਣੀ ਤੇ ਚੌਥੇ ਪਾਣੀ ਤੇ ਲਗਭਗ ਬਰਸੀਨ ਆਪਣੀ ਹੋ ਜਾਵੇਗੀ ਵਾਢੇ ਵਾਲੀ। ਮਿੱਤਰੋ, ਆਪਾਂ ਅੱਗੇ ਹੋਰ ਤੁਹਾਨੂੰ ਦੂਜੀ ਆਪਣੀ ਬਾੜੀ ਦਿਖਾਵਾਂਗੇ, ਜਿਹੜੀ ਅਗੇਤੀ ਲਾਈ ਸੀ, ਬਰਸੀਨ ਆਪਣਾ ਗੋਭੀ ਵਗੈਰਾ। ਆਪਾਂ ਪਹਿਲਾਂ ਗੱਲ ਕਰੀਏ ਵੀ ਦੋ ਚੀਜ਼ਾਂ ਹਿੰਮਤ ਦੀਆਂ ਮਿੱਤਰੋ, ਜੇ ਤਾਂ ਆਪਾਂ ਸਬਜ਼ੀ ਅਗੇਤੀ ਲਾਤੀ ਤਾਂ ਅਗੇਤੀ ਸਬਜ਼ੀ ਖਾ ਲਵਾਂਗੇ, ਤੇ ਜੇਕਰ ਆਪਾਂ ਅਗੇਤਾ ਹਰਾ ਬੀਜਤਾ ਤਾਂ ਆਪਾਂ ਹਰੇ ਨੂੰ ਪੂਰਾ ਸਾਲ ਭਰ ਚਾਰਦੇ ਰਹਿੰਦੇ ਹਾਂ, ਕਿਉਂਕਿ ਪਸ਼ੂਆਂ ਦਾ ਚਾਰਾ ਹੈ, ਕਣਕ ਬਚਾਉਂਦਾ ਹੈ ਤੇ ਤੂੜੀ ਬਚਾਉਂਦਾ ਤੇ ਪਸ਼ੂ। ਬਰਸੀਨ ਦਾ ਆਪਣਾ ਇੱਥੋਂ ਦੀ ਪਾਣੀ ਜਾਣ ਦਾ ਕਰਕੇ ਛੋਟਾ ਥੋੜ੍ਹਾ ਜਿਹਾ ਕਿਆਰਾ ਪਾਤਾ ਹੈ, ਕਿਉਂਕਿ ਇੱਧਰ ਆਪਾਂ ਸਰੋਂ ਬੀਜਣੀ ਸੀ ਕੁਛ। ਅੱਗੇ ਆ ਗਈ ਆਪਣੀ ਅਗੇਤੀ ਬਾੜੀ, ਜਿਹ 'ਚ ਆਪਣੀ ਗੋਭੀ ਤਿਆਰ ਹੈ, ਗਾਜਰਾਂ ਤਿਆਰ ਹੈ ਤੇ ਮਿੱਤਰੋ ਕੁਛ ਗੰਢੇ ਲਾਏ ਸੀ, ਉਹ ਵੀ ਪੱਟਣ ਦੇ ਲਵੇ ਲੱਗੇ ਨੇ। ਗੋਭੀ ਕਾਫੀ ਵੱਡੀ ਹੋ ਗਈ ਹੈ, ਫੁੱਲ ਬਣਨੇ ਤਿਆਰ ਹੋ ਗਏ ਨੇ ਤੇ ਗਾਜਰਾਂ ਨੇ ਅੱਗੇ। ਮਿੱਤਰੋ, ਕਹਿੰਦੇ ਜਿੰਨੀ ਕੁ ਚੀਜ਼ ਆਪਦੀ ਘਰ ਦੀ ਤਿਆਰ ਹੋ ਜਾਵੇ ਤੇ ਉਹਦੇ ਵਰਗੀ ਰੀਸ ਵੀ ਕੋਈ ਨਹੀਂ ਹੁੰਦੀ, ਕਿਉਂਕਿ ਜਿਹੜੀਆਂ ਬਾਜ਼ਾਰੂ ਚੀਜ਼ਾਂ ਆਪਾਂ ਖਾਂਦੇ ਹਾਂ, ਉਹਦੇ ਵਿੱਚ ਆਪਾਂ ਨੂੰ ਹਮੇਸ਼ਾ ਹੀ ਮਿਲਾਵਟ ਮਿਲਦੀ ਹੈ। ਜਿੰਨਾ ਕੁ ਸਰੀਰ ਨੂੰ ਮਿਲਾਵਟ ਵਾਲੀਆਂ ਚੀਜ਼ਾਂ ਤੋਂ ਬਚਾਇਆ ਜਾਵੇਗਾ, ਓਨਾ ਸਰੀਰ ਦਾ ਸੰਭਾਲ ਆਪਾਂ ਕਰ ਸਕਦੇ ਹਾਂ। ਅੱਗੇ ਲਸਣ ਨਹੀਂ ਵਾਲੀ ਮੋਟਰ।
ਇੱਧਰ ਹੈਗਾ ਸ਼ਾਹਬਾਜ਼ ਦਾ ਮਕਾਨ। ਇਹ ਹੈਗੀ ਨਈ ਵਾਲੀ ਮੋਟਰ ਆਪਣੀ, 10 ਕੁ ਮਿੰਟਾਂ ਤੱਕ ਲਾਈਟ ਆਵੇਗੀ। ਤੇ ਇਹ ਹੈਗਾ ਜੀ ਵੱਡਾ ਡੱਗ ਇਹਦਾ, ਜਿਹੜਾ ਪੂਲ ਦਾ ਕੰਮ ਕਰਦਾ ਗਰਮੀ ਦੇ ਵਿੱਚ। ਇਹਦੇ ਵਿੱਚ ਦੋ ਪਾਈਪ ਲਾਈਨਾਂ, ਇੱਕ ਤਾਂ ਆਪਣੀ ਨਈ ਵਾਲੇ ਖੇਤ ਨੂੰ ਜਾਂਦੀ ਹੋਈ ਤੇ ਦੂਸਰੀ ਆਪਣੇ ਜਿਹੜੀਆਂ 5 ਕੁ ਕਨਾਲਾਂ ਹਰੇ ਦੀਆਂ ਉਹਨੂੰ ਜਾਂਦੀ ਹੋਈ ਸਾਹਮਣੇ। ਪਾਈਪ ਲਾਈਨਾਂ ਦੋਨੇ ਸਾਈਡ ਪਈਆਂ ਹੋਈਆਂ ਨੇ। ਤੇ ਆਪਣੇ ਰਾਪੜ ਵਾਲੇ ਖੇਤ ਵੀ ਮਿੱਤਰੋ, ਜਿਹੜੀ ਆਪਣੀ ਮੋਟਰ ਹੈ ਵੱਡੀ, ਉੱਤੇ ਪਾਈਪ ਲਾਈਨ ਹੈਗੀ ਹੈ, ਕਿਉਂਕਿ ਉੱਧਰ ਪਾਣੀ ਥੱਲੇ ਚੰਗੇ ਸੀ। ਇਹ ਘਰੇ ਮੋਟਰ ਹੈ ਤਾਂ ਸੁੱਖ ਹੈ। ਪਹਿਲਾਂ ਕਨੈਕਸ਼ਨ ਛੋਟਾ ਸੀ, ਉਹਨੂੰ ਆਪਾਂ ਨੂੰ ਕਨੈਕਸ਼ਨ ਨੂੰ ਵੱਡਾ ਕਰਤਾ ਹੈ। ਤੇ ਮਿੱਤਰੋ, ਜਿਹੜੀਆਂ ਘਰ ਦੀਆਂ ਚੀਜ਼ਾਂ ਤਿਆਰ ਕਰਕੇ ਆਪਾਂ ਆਪਣੇ ਸਰੀਰ ਵਾਸਤੇ ਵਰਤਣੀਆਂ, ਆਪਾਂ ਹਮੇਸ਼ਾ ਹੀ ਗੱਲ ਕਰਦੇ ਹੁੰਦੇ ਹਾਂ ਨਾ ਵੀ ਉਹ ਜਿੰਨਾ ਕੁ ਆਪਾਂ ਤੋਂ ਦੁੱਧ ਪੈਦਾ ਹੁੰਦਾ, ਦੁੱਧ ਪੈਦਾ ਕਰ ਲਓ, ਜਿੰਨੀਆਂ ਕੁ ਸਬਜ਼ੀਆਂ ਪੈਦਾ ਹੁੰਦੀਆਂ, ਸਬਜ਼ੀਆਂ ਕਰ ਲਓ। ਸਕੂਲ ਦੇ ਵਿੱਚ ਵੀ ਬਾੜੀ ਲਾਈ ਹੈ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਸਕੂਲ ਦੇ ਵਿੱਚ ਬਾੜੀ ਸਾਡੀ ਬੜੀ ਸੋਹਣੀ ਤਿਆਰ ਹੋਈ ਹੈ। ਇਸ ਵਾਰੀ ਸਾਨੂੰ ਜਿਹੜਾ ਬਾੜੀ ਲਾਉਣ ਵਾਸਤੇ ਬੰਦਾ ਉਹ ਬਹੁਤ ਟੌਪ ਦਾ ਮਿਲ ਗਿਆ ਸੀ ਤੇ ਬਾੜੀ ਆਪਣੀ ਸਬਜ਼ੀ ਤਿਆਰ ਹੋ ਗਈ ਹੈ। ਤੇ ਥੋੜ੍ਹਾ ਸ਼ੂਟ ਹੁਣ ਆਪਾਂ ਲਵਾਂਗੇ ਘਰ ਦਾ। ਲੱਕੜਾਂ ਵੱਢ ਕੇ ਰੱਖੀਆਂ ਹੋਈਆਂ, ਵੇਲੇ ਕੁਵੇਲੇ ਕੰਮ ਦਿੰਦੀਆਂ ਨੇ। ਇੱਧਰ ਆ ਗਏ ਨੇ ਜੀ ਪਸ਼ੂ। ਛੋਟੀ ਵੱਛੀ ਦੇਖੋ, ਆਵਦੀ ਰੀੜ ਤਿਆਰ ਕਰੀ ਹੈ ਬਈ। ਇੱਧਰ ਹੈਗਾ ਜੀ ਸ਼ਾਹਬਾਜ਼ ਦਾ ਮਕਾਨ, ਮਸ਼ੀਨਰੀ ਖੜ੍ਹੀ ਹੈ। ਤੇ ਇਹ ਹੈਗਾ ਜੀ ਆਪਣੇ ਛੋਟੇ ਭਰਾ ਦਾ ਸ਼ਾਹਬਾਜ਼ ਦਾ ਮਕਾਨ, ਤੁਹਾਨੂੰ ਪਹਿਲਾਂ ਵੀ ਦੋ ਤਿੰਨ ਵੀਡੀਓ ਚ ਆਪਾਂ ਦਿਖਾਤਾ ਹੈ ਨਾ। ਇਹਨੇ ਕੋਈ ਸ਼ੌਂਕ ਨਾਲ ਆਪਣੀ ਫੁਲਵਾੜੀ ਵੀ ਲਾਈ ਹੈ, ਜਿਹ 'ਚ ਘਾਹ ਥੋੜ੍ਹਾ ਜਿਹਾ ਠੰਡ ਦੇ ਕਾਰਨ ਘਟ ਗਿਆ। ਉੱਧਰ ਮਾਸੀ ਧਾਰ ਕੱਢ ਰਹੇ ਨੇ। ਤੇ ਹੁਣ ਆਪਾਂ 2-4 ਮਿੰਟ ਲਈ ਦਾਦੇ ਨਾਲ ਗੱਲਾਂ ਕਰਾਂਗੇ, ਜੇ ਜਾਗਦੇ ਹੋਏ ਤਾਂ। ਬਾਕੀ ਤੁਹਾਨੂੰ ਵੀਡੀਓ 'ਚ ਤਾਂ ਆਪਾਂ ਬਰਸੀਨ ਲਵਾਵਾਂਗੇ ਥੋੜ੍ਹੀ, ਉਦੋਂ ਵੀ ਸ਼ੂਟ ਕਰਕੇ ਦਿਖਾਵਾਂਗੇ। ਲੈ ਜੀ ਮਿੱਤਰੋ, ਜਿਵੇਂ ਪਹਿਲਾਂ ਆਪਾਂ ਗੱਲਬਾਤ ਕੀਤੀ ਹੈ ਸਬਜ਼ੀ ਤੇ, ਹੈ ਨਾ, ਵੀ ਸਬਜ਼ੀ ਗੇਤੀ ਲਾਉਣ ਦੇ ਕਰਕੇ ਆਪਾਂ ਵੀ ਸਬਜ਼ੀਆਂ ਤਿਆਰ ਕਰ ਸਕਦੇ ਹਾਂ। ਤੇ ਹਰੇ ਨੂੰ ਆਪਾਂ ਗੇਤਾ ਬੀਜ ਕੇ ਹਰਾ ਵੀ ਆਪਾਂ ਸਾਲ ਭਰ ਤਿਆਰ। ਅੱਗੇ ਆਪਾਂ ਇੱਕ ਤੁਹਾਨੂੰ ਹੋਰ ਚੀਜ਼ ਦਿਖਾਵਾਂਗੇ, ਮਨੀ ਪਲਾਂਟ। ਇਹ ਆਪਾਂ ਘਰੇ ਮਨੀ ਪਲਾਂਟ ਲਾਇਆ ਹੋਇਆ ਹੈ। ਇਹ ਮਿੱਤਰੋ ਕਹਿੰਦੇ ਵੀ ਹਵਾ ਨੂੰ ਫਰੈਸ਼ ਰੱਖਣ ਦੇ ਵਿੱਚ ਬੜਾ ਸਹਾਇਕ ਪੌਦਾ ਹੈ। ਹਵਾ ਨੂੰ ਕਹਿੰਦੇ ਮਨੀ ਪਲਾਂਟ ਬੜਾ ਸਹੀ ਫਰੈਸ਼ ਕਰਦਾ ਹੈ। ਜੇਕਰ ਤੁਹਾਡੇ ਹਰੇਕ ਘਰ ਦੇ ਵਿੱਚ ਮਨੀ ਪਲਾਂਟ ਲੱਗਿਆ ਹੋਵੇਗਾ ਤਾਂ ਹਵਾ ਤੁਹਾਡੇ ਘਰ ਦੀ ਰਹੇਗੀ ਵੀ ਪ੍ਰਦੂਸ਼ਣ ਰਹਿਤ। ਬਾਕੀ ਜਾਣਕਾਰੀ ਆਪਣੇ ਚੈਨਲ ਦੇ ਉੱਤੇ ਜਿਹੜੇ ਆਪਣੇ ਭਰਾ ਆਪਾਂ ਨੂੰ ਦੇਖਦੇ ਨੇ, ਉਹਨਾਂ ਕੋਲੇ ਵੀ ਜ਼ਿਆਦਾ ਹੋਵੇਗੀ। ਜੇਕਰ ਇਹ ਗੱਲ ਆਪਣੀ ਕਲੀਅਰ ਹੋਈ ਤਾਂ ਉਹ ਵੀ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਣ ਵੀ ਜਿਹੜਾ ਮਨੀ ਪਲਾਂਟ ਹੈ ਉਹ ਆਪਾਂ ਨੂੰ ਹਵਾ ਫਰੈਸ਼ ਰੱਖਣ ਦੇ ਵਿੱਚ ਕਿੰਨਾ ਸਹਾਈ ਹੁੰਦਾ ਹੈ, 10%, 20% ਜਾਂ 50% ਜਾਂ 100%।
ਤੇ ਕੁਝ ਗੱਲਾਂ ਇਹਦੇ ਨਾਲ ਹੋਰ ਵੀ ਜੁੜੀਆਂ ਹੋਈਆਂ ਨੇ, ਜਿਵੇਂ ਆਪਾਂ ਤੁਹਾਨੂੰ ਔਲਿਆਂ ਦਾ ਬੂਝਾ ਦਿਖਾਇਆ ਸੀ ਆਪਣੇ ਸ਼ਾਹਬਾਜ਼ ਨੇ, ਜਿਹੜੇ ਨਿਆਈ ਦੇ ਵਿੱਚ ਔਲਿਆਂ ਦਾ ਬੂਝਾ ਲਾਇਆ ਹੋਇਆ ਹੈ। ਔਲੇ ਇਸ ਵਾਰੀ ਵਧੀਆ ਲੱਗ ਰਹੇ ਨੇ ਤੇ ਅਗਲੇ ਸਾਲ ਔਲਿਆਂ ਦੀ ਗਿਣਤੀ ਹੋਰ ਵਧੇਗੀ, ਕਿਉਂਕਿ ਇੱਕ ਸ਼ੌਂਕ ਦੀਆਂ ਗੱਲਾਂ ਹੁੰਦੀਆਂ। ਜਿਵੇਂ ਆਪਣੇ ਭਰਾ ਨੇ ਛੋਟੇ ਨੇ ਤੇ ਬਾੜੀ ਦੇ ਵਿੱਚ ਵੀ ਕੁਝ ਬੂਝੇ ਲਾਏ ਹੋਏ ਨੇ, ਹਨਾ, ਜਿਵੇਂ ਨਾਰਾਂ ਦੇ ਹੋ ਗਏ ਤੇ ਕੁਝ ਬੂਝੇ ਹਜੇ ਛੋਟੇ ਨੇ ਜਿਹੜੇ ਤਿਆਰ ਹੋਣੇ ਨੇ, ਅੰਗੂਰਾਂ ਦੀਆਂ ਵੱਲਾਂ ਹੋ ਗਈਆਂ ਤੇ ਮਨੀ ਪਲਾਂਟ, ਹਨਾ, ਵੀ ਇਹ ਚੀਜ਼ਾਂ ਸ਼ੌਂਕ ਦੇ ਨਾਲ ਲਾਈਆਂ ਜਾਂਦੀਆਂ। ਆਪਾਂ ਸ਼ੌਂਕ ਦੀ ਗੱਲ ਕਰੀ ਸੀ, ਕਬੂਤਰਬਾਜੀ ਦੀ ਕਰੀ ਸੀ ਆਪਣੇ ਚੈਨਲ ਤੇ ਵੀ ਸ਼ੌਂਕ ਆ ਜਿਹੜਾ ਉਹ ਆਪਦੇ ਆਪ 'ਚ ਬਹੁਤ ਵੱਡੀ ਗੱਲ ਹੈ। ਤੇ ਭਰਾਵੋ, ਇਹ ਇੱਕ ਚੀਜ਼ ਨਾਲ ਹੋਰ ਵੀ ਜੁੜਿਆ ਹੈ ਮਨੀ ਪਲਾਂਟ ਆ ਜਿਹੜਾ, ਕਹਿੰਦੇ ਵੀ ਪੈਸੇ ਦਾ ਵਾਧਾ ਵੀ ਪਰਿਵਾਰ ਦੇ ਵਿੱਚ, ਆਪਣੇ ਘਰ ਦੇ ਵਿੱਚ ਜੇ ਆਪਾਂ ਇਹਨੂੰ ਲਾਉਂਦੇ ਆ, ਤਿਆਰ ਕਰਦੇ ਆ, ਹਵਾ ਫਰੈਸ਼ ਰੱਖਣ ਦੇ ਵਿੱਚ ਤੇ ਪੈਸੇ ਦੇ ਵਿੱਚ ਵੀ ਆਪਣੇ ਵਿੱਚ ਵਾਧਾ ਕਰਦਾ। ਬਾਕੀ ਆਪਣੇ ਚੈਨਲ ਤੇ ਜਿੰਨੇ ਵੀ ਆਪਣੇ ਭਰਾ ਦੇਖਣਗੇ, ਕਿਉਂਕਿ ਆਪਣੀ ਵੀਡੀਓ ਜਿਹੜੀ ਆ ਹੁਣ ਸੁੱਕੀ ਬਿਜਾਈ ਵਾਲੀ ਸੀ, ਬਹੁਤ ਵਧੀਆ ਚੱਲੀ ਹੈ। ਉਸ ਦੇ ਨਾਲ ਆਪਣੇ ਨਾਲ ਜਿੰਨੇ ਭਰਾ ਜੁੜੇ ਨੇ, ਕਮੈਂਟ ਆਪਾਂ ਨੂੰ ਜ਼ਰੂਰ ਕਰਨ ਵੀ ਇਹੋ ਜਿਹੀਆਂ ਗੱਲਾਂ ਸਾਨੂੰ ਨਵੀਆਂ ਨਵੀਆਂ ਜਾਂ ਕੋਈ ਨਵੀਆਂ ਇੰਟਰਵਿਊ ਦੀਆਂ, ਜਿਵੇਂ ਕੋਈ ਨਵੀਂ ਇੰਟਰਵਿਊ ਕਿਸੇ ਨੇ ਕਰਾਉਣੀ ਹੈ ਜਾਂ ਆਪਦਾ ਕੋਈ ਕਾਰੋਬਾਰ ਨੂੰ ਅੱਗੇ ਜ਼ਿਆਦਾ ਵਧਾਉਣਾ ਤਾਂ ਉਹ ਤਾਂ ਆਪਣੇ ਨਾਲ ਜ਼ਰੂਰ ਕਮੈਂਟ ਤੇ ਆਪਾਂ ਮੈਂਸ਼ਨ ਕਰਿਆ ਕਰਾਂਗੇ ਆਪਦਾ ਨੰਬਰ ਤੇ ਜ਼ਰੂਰ ਦੱਸਿਆ ਕਰਨ। ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਜਿਹੜਾ Bably sidhu ਦੇ ਨਾਂ ਤੇ ਆਪਣਾ ਨਵਾਂ ਬਲੌਗਾਂ ਵਾਲਾ ਚੈਨਲ ਚੱਲਿਆ, ਪਹਿਲਾਂ ਆਪਣੇ ਤਿੰਨ ਚੈਨਲ ਚੱਲ ਰਹੇ ਨੇ ਸਫਲਤਾਪੂਰਵਕ ਵਧੀਆ। ਜਿਹੜਾ ਆਪਾਂ ਬਲੌਗਾਂ ਵਾਲਾ ਚੈਨਲ ਚਲਾਇਆ Bably sidhu ਦੇ ਨਾਂ ਤੇ, ਉਹਦੇ ਤੇ ਆਪਾਂ ਨੂੰ ਬੜੀ ਸਪੋਰਟ ਮਿਲ ਰਹੀ ਹੈ। ਤੁਹਾਡੀ ਸਪੋਰਟ ਦੀ ਲੋੜ ਹੈ। ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਆਪਣੇ ਟੀਚਰ ਭਰਾਵਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆ ਵੀ ਰਹੇ ਨੇ, ਜਿਨ੍ਹਾਂ ਨੂੰ ਪੜ੍ਹ ਕੇ ਮਨ ਨੂੰ ਬੜਾ ਹੌਸਲਾ ਮਿਲਦਾ ਹੈ ਤੇ ਮਨ ਨੂੰ ਬੜੀ ਤਸੱਲੀ ਹੁੰਦੀ ਹੈ। ਉਸ ਨੂੰ ਅੱਗੇ ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਦੱਬਿਆ ਕਰੋ। ਸਬਸਕ੍ਰਾਈਬ ਕਰਨ ਦੇ ਨਾਲ ਆਪਣਾ ਜਿਹੜਾ ਚੈਨਲ ਆ ਉਹ ਬਹੁਤ ਛੇਤੀ ਮੋਨੋਟਾਈਜ਼ ਹੋਵੇਗਾ। ਇਸ ਲਈ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ ਦੇਖਣ ਦੇ ਲਈ Bably sidhu channel ਨੂੰ ਜਿਹੜੇ ਜਿਹੜੇ ਦੇਖਦੇ ਨੇ ਭਰਾ, ਆਪਣੇ ਭੈਣਾਂ ਦੇਖਦੇ ਨੇ, ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ।